जो बोले सो निर्भय भगवान वाल्मीकि महाराज की जय जय वाल्मीकि कहो सदा सुखी रहो जो बोले भगवान वाल्मीकि महाराज की, की परम पिता लेख विधाता भगवान वाल्मीकि जी महाराज जिन्होंने पावन चरणा आप रहे हैं सहोता ਪਰਿਵਾਰ ਦੇ ਮਹਾਨ ਉਪਰਾਲੇ ਦੇ ਨਾਲ ਇਦਾਂ ਦੇ ਉਪਰਾਲੇ ਵੀ ਬਹੁਤ ਘਟ ਗਿਣਤੀ ਚ ਹੁੰਦੇ ਨੇ ਜੋ ਇਸ ਪਰਿਵਾਰ ਨੇ ਬੜੀ ਮਹਾਨ ਕੋਸ਼ਿਸ਼ ਕੀਤੀ ਹੈ ਕਿ ਪਰਮਪితਾ ਪ੍ਰਮਾਤਮਾ ਜਿਨ੍ਹਾਂ ਦੀ ਅਸੀਂ ਅੰਛਾ ਜਿਨ੍ਹਾਂ ਦੇ ਨਾਮ ਦਾ ਸਹਾਰਾ ਹੈ ਸਾੰਭਾ ਜਿਨ੍ਹਾਂ ਦੇ ਨਾਮ ਤੋਂ ਬਿਨਾ ਸਾਡਾ ਕੋਈ ਅਸਤਿੱਤਵ ਨਹੀਂ ਹੈ ਕੋਈ ਪਹਿਚਾਣ ਨਹੀਂ ਹੈ ਉਹਨਾਂ ਦੇ ਨਾਮ ਨੂੰ ਬਰਕਰਾਰ ਰੱਖਣ ਵਾਸਤੇ ਆਪਣੀ ਪੂਰਨ ਇਮਾਨਦਾਰੀ ਦੇ ਨਾਲ ਯੂਰੋ ਨਹੀਂ ਲੈ ਕੇ ਆਇਆ ਜੋ ਬੁਲੇ ਸੋ ਨਿਰਭੈ ਭਗਵਾਨ ਵੈਮਿਕੀ ਮਹਾਰਾਜ ਜੀ ਕੀ ਜੈ ਕੋਸ਼ਿਸ਼ ਕੀਤੀ ਕਿ ਵਾਲਮੀਕੀ ਮਹਾਰਾਜ ਜੀ ਦਾ ਜਾਪ ਕੀਤਾ ਜਾਵੇ ਉਹਨਾਂ ਦਾ ਆਸ਼ੀਰਵਾਦ ਲਿਆ ਜਾਵੇ ਇਦਾਂ ਦੇ ਉਪਰਾਲੇ ਸਾਰੇ ਹੀ ਪਰਿਵਾਰਾਂ ਨੂੰ ਕਰਨੇ ਚਾਹੀਦੇ ਨੇ ਜਦੋਂ ਵੀ ਸਾਡੇ ਘਰ 'ਚ ਕੋਈ ਖੁਸ਼ੀ ਦਾ ਸਮਾਂ ਆਂਦਾ ਹੈ ਕਿਸੇ ਬੱਚੇ ਦਾ ਜਨਮ ਹੋਵੇ ਜ਼ਰੂਰੀ ਨਹੀਂ ਅਸੀਂ ਬਹੁਤ ਜ਼ਿਆਦਾ ਖਰਚਾ ਕਰਨਾ ਹੈ ਆਪਾਂ ਆਪਣੇ ਘਰ 'ਚ ਪ੍ਰਚਾਰਕ ਨੂੰ ਬੁਲਾ ਕੇ ਅਰਦਾਸ ਵੀ ਕਰਵਾ ਸਕਦੇ ਹਾਂ ਜਦੋਂ ਕਿਤੇ ਨਵਾਂ ਘਰ ਬਣਾਈਏ ਉਦੋਂ ਵੀ ਪ੍ਰਮਾਤਮਾ ਦਾ ਨਾਮ ਸਭ ਤੋਂ ਪਹਿਲੇ ਰੱਖਣਾ ਚਾਹੀਦਾ ਹੈ ਵਾਲਮੀਕੀ ਮਹਾਰਾਜ ਜੀ ਦਾ ਜਦੋਂ ਕਿਤੇ ਸਾਡੇ ਬੱਚੇ ਦਾ ਕੋਈ ਕਾਰਜ ਹੋਵੇ ਵਿਆਹ ਹੋਵੇ ਉਦੋਂ ਵੀ ਵਾਲਮੀਕੀ ਮਹਾਰਾਜ ਜੀ ਦੇ ਨਾਮ ਦੇ ਨਾਲ ਸ਼ੁਰੂਆਤ ਕਰਨੀ ਚਾਹੀਦੀ ਹੈ ਜਦੋਂ ਕਿਤੇ ਸਾਡੇ ਬੱਚੇ ਨੇ ਵਿਦੇਸ਼ਾਂ ਵਿੱਚ ਜਾਣਾ ਹੋਵੇ ਕੋਈ ਸਾਬੂ ਬਣ ਜਾਵੇ ਤੋ ਉਸ ਸਮੇਂ ਵੀ ਵਾਲਮੀਕੀ ਮਹਾਰਾਜ ਜੀ ਦਾ ਸ਼ੁਕਰਾਨਾ ਕਰਨਾ ਚਾਹੀਦਾ ਹੈ ਅਜੇ ਤੋ ਕਿਤੇ ਕੋਈ ਨੌਕਰੀ ਲੱਗ ਜਾਵੇ ਉਦੋਂ ਵੀ ਵਾਲਮੀਕੀ ਮਹਾਰਾਜ ਜੀ ਦਾ ਸ਼ੁਕਰਾਨਾ ਕਰਨਾ ਚਾਹੀਦਾ ਜਰੂਰੀ ਨਹੀਂ ਤੁਸੀਂ ਬਹੁਤ ਜ਼ਿਆਦਾ ਪੈਸੇ ਖਰਚਨੇ ਤੁਸੀਂ ਸਿਰਫ ਇੱਕ ਪ੍ਰਚਾਰਕ ਨੂੰ ਆਪਣੇ ਘਰ ਚ ਬਲਾਓ ਕੱਲੀ ਅਰਦਾਸ ਹੀ ਕਰਵਾ ਸਕਦੇ ਹੋ ਸਿਰਫ ਪ੍ਰਸ਼ਾਦ ਵੀ ਵੰਡ ਕੇ ਗੁਜ਼ਾਰਾ ਹੋ ਸਕਦਾ ਹੈ ਪਰ ਯਾਦ ਰੱਖਿਆ ਕਰੋ ਕਿ ਜਦੋਂ ਵੀ ਸਾਡੇ ਜੀਵਨ ਵਿੱਚ ਕੋਈ ਇਦਾਂ ਦਾ ਟਾਈਮ ਆਂਦਾ ਹੈ ਜੇ ਅਸੀਂ ਪਰਮ ਪਿਤਾ ਪਰਮਾਤਮਾ ਦਾ ਸ਼ੁਕਰਾਨਾ ਕਰੀਏ ਉਹਨਾਂ ਦੇ ਨਾਮ ਨੂੰ ਹਮੇਸ਼ਾ ਯਾਦ ਰੱਖੀਏ ਪੰਜੇ ਉਂਗਲਾਂ ਇੱਕੋ ਜੀਆਂ ਨਹੀਂ ਹੁੰਦੀਆਂ 1% ਚੋਂ ਵੀ ਕੱਟ ਲੋਕ ਇਦਾਂ ਦੇ ਐ ਜਿਹੜੇ ਸ਼ੁਭ ਕਾਰਜਾਂ ਦੇ ਵਿੱਚ ਵਾਲਮੀਕੀ ਮਹਾਰਾਜ ਨੂੰ ਯਾਦ ਕਰਦੇ ਐ ਬਹੁਤ ਘੱਟ ਗਿਣਤੀ ਚ ਲੋਕ ਹੈਗੇ ਐ ਪਰ ਵੱਡੀ ਗਿਣਤੀ ਚ ਨਹੀਂ ਹੈਗੇ ਸੋ ਉਹਨਾਂ ਦੇ ਚਰਨਾਂ 'ਚ ਬੇਨਤੀ ਐ ਕਿ ਤੁਸੀਂ ਵਾਲਮੀਕੀ ਜ਼ਰੂਰੀ ਨਹੀਂ ਮੈਨੂੰ ਬੁਲਾਣਾ ਕਿਸੇ ਨੂੰ ਵੀ ਬੁਲਾਓ ਪਰ ਵਾਲਮੀਕੀ ਮਹਾਰਾਜ ਦਾ ਸਿਮਰਨ ਜ਼ਰੂਰ ਕਰਿਆ ਕਰ ਆਪਣੇ ਘਰ ਵਿੱਚ ਤਾਂ ਫੇ ਇਹ ਪਰਿਵਾਰ ਤੁਹਾਡੇ ਸਾਹਮਣੇ ਹੈ ਜਦੋਂ ਕਿਰਪਾ ਵਰਸਦੀ ਹੈ ਤਾਂ ਫੇ ਵਾਰੇ ਨਿਆਰੇ ਹੋ ਜਾਂਦੇ ਨੇ ਸੋ ਵਾਲਮੀਕੀ ਮਹਾਰਾਜ ਜੀ ਦੇ ਪ੍ਰਤੀ ਪੂਰਨ ਆਸਥਾ ਪੂਰਨ ਇਮਾਨਦਾਰੀ ਰੱਖਦੇ ਹੋਏ ਸੰਤ ਮਹਾਪੁਰਸ਼ ਸਾਰੇ ਵਧੀਆ ਨੇ ਜਿੱਜਾ ਚਾਚੇ ਤਾਏ ਭੂਆ ਪੁੱਪੜ ਮਾਮਾ ਮਾਸੀ ਜਿੰਨੇ ਮਰਜ਼ੀ ਹੋਣ ਬਾਪ ਦੀ ਜਗ੍ਹਾ ਕੋਈ ਲੈ ਨਹੀਂ ਲੇ ਸਕਦਾ ਕੋਈ ਵੀ ਨਹੀਂ ਲੈ ਸਕਦਾ ਉਸੇ ਤਰੀਕੇ ਨਾਲ ਸੰਤ ਮਹਾਪੁਰਸ਼ ਬਹੁਤ ਨੇ ਦੁਨੀਆ ਤੇ ਮਹਾਨ ਵੀ ਬਹੁਤ ਨੇ ਪਰ ਵਾਲਮੀਕੀ ਮਹਾਰਾ ਦੀ ਜਗ੍ਹਾ ਸਾਡੇ ਵਾਸਤੇ ਕੋਈ ਨਹੀਂ ਲੈ ਸਕਦਾ ਕੋਈ ਵੀ ਨਹੀਂ ਲੈ ਸਕਦਾ ਉਹਨਾਂ ਦੀ ਜਗ੍ਹਾ ਕਿਸੇ ਦੀ ਕੋਈ ਜਗ੍ਹਾ ਨਹੀਂ ਹੈ ਸਾਰਾ ਕੁਝ ਉਹਨਾਂ ਤੋਂ ਬਾਅਦ ਹੀ ਹੈ ਸੋ ਇਸ ਕਰਕੇ ਤੁਹਾਡੇ ਚਰਨਾਂ 'ਚ ਵੀ ਬੇਨਤੀ ਹੈ ਆਪਣੇ ਘਰਾਂ 'ਚ ਯਾਦ ਰੱਖਿਆ ਕਰੋ ਕਿ ਜਦੋਂ ਵੀ ਕੋਈ ਸਮਾਂ ਆਂਦਾ ਹੈ ਵਾਲਮੀਕੀ ਮਹਾਰਾਜ ਜੀ ਦੇ ਨਾਮ ਦੇ ਨਾਲ ਸ਼ੁਰੂਆਤ ਕਰਿਆ ਕਰੋ ਜਿੱਦਾਂ ਪਿਛਲੇ ਮਹੀਨੇ ਨਵੰਬਰ ਦੇ ਵਿੱਚ 2021 ਦੇ 6 ਨਵੰਬਰ ਨੂੰ ਜਿਹੜਾ ਨਵਾਂ ਕਾਰ ਨਿਰਮਾਣ ਕੀਤਾ ਹੈ ਪੈਰਿਸ ਦੇ ਵਿੱਚ ਵੀਰ ਸੋਨੂ ਸਹੋਤਾ ਜੀ ਨੇ ਉੱਥੇ ਵੀ ਉਹਨਾਂ ਨੇ ਬਰਜ਼ੋਰ ਕੋਸ਼ਿਸ਼ ਕੀਤੀ ਬਹੁਤ ਜ਼ਿਆਦਾ ਕੋਸ਼ਿਸ਼ ਕੀਤੀ ਕਿ ਵਾਲਮੀਕੀ ਮਹਾਰਾਜ ਜੀ ਦਾ ਸਸੰਗ ਕਰਵਾਇਆ ਜਾਵੇ ਮੈਨੂੰ ਬੁਲਾਣ ਦੀ ਵੀ ਕੋਸ਼ਿਸ਼ ਕੀਤੀ ਪਰ ਇਸ ਵਾਰ ਪਰਮਿਸ਼ਨ ਨਹੀਂ ਮਿਲੀ ਲੋਕਡਾਊਨ ਦਾ ਕਰਕੇ ਉੱਥੇ ਹੀ ਇੱਕ ਵੀਰ ਆਸਟ੍ਰੇਲੀਆ ਦੀ ਧਰਤੀ ਤੋਂ ਗਏ ਉਹਨਾਂ ਨੇ ਵਾਲਮੀਕੀ ਮਹਾਰਾਜ ਜੀ ਦਾ satsang ਕੀਤਾ ਉਸ ਧਰਤੀ ਤੇ ਵੀ ਤੇ ਨਹੀਂ ਤਾਂ ਉੱਥੇ ਹੋਰ ਵੀ ਬਹੁਤ ਸਾਰੇ ਧਾਰਮਿਕ ਸਥਾਨ ਹੈਗੇ ਕਿਸੇ ਨੂੰ ਵੀ ਬੁਲਾ ਕੇ ਕਰ ਚਰ ਅਰਦਾਸ ਕਰਵਾ ਸਕਦੇ ਸੀ ਪਰ ਅੰਦਰੋਂ ਜਿਹੜੀ ਤਾਰ ਹੈ ਉਹ ਵਾਲਮੀਕੀ ਮਹਾਰਾਜ ਜੀ ਦੇ ਨਾਲ ਜੁੜੀ ਹੋਈ ਹੈ ਔਰ ਇਥੋਂ ਤੱਕ ਵੀ ਗਿਆ ਸੀ ਕਿ ਕੋਈ ਸਾਡੇ ਘਰ ਚ ਆ ਕੇ ਨਾ ਵਾਲਮੀਕੀ ਮਹਾਰਾਜ ਦਾ ਭਮੇ ਜਕਾਰਾ ਮੁਕਤੀ ਮਾਲਾ ਦਾ ਜਾਪ ਹੀ ਕਰ ਜਾਵੇ ਸਾਡੀ ਉਹਦੇ ਵਿੱਚ ਹੀ ਤਸੱਲੀ ਹੋ ਜਾਵੇ ਸੋ ਜੇ ਤੋ ਤੁਸੀਂ ਪੂਰਨ ਇਮਾਨਦਾਰੀ ਰੱਖਦੇ ਹੋ ਤਾਂ ਉਹਨਾਂ ਨੂੰ ਵੀ ਪਤਾ ਹੁੰਦਾ ਕਿ ਸਾਡੀਆਂ ਕੀ ਜ਼ਿੰਮੇਵਾਰੀਆਂ ਨੇ ਸੋ ਬਹੁਤ ਬਹੁਤ ਬਧਾਈਆਂ ਇਸ ਸਸੰਗ ਦੀਆ ਸੰਗਤ ਨੂੰ ਬੇਨਤੀ ਹੈ ਕਿ ਤੁਸੀਂ ਸਾਰੇ ਇਦਾਂ ਦੇ ਉਪਰਾਲੇ ਕਰਿਆ ਕਰੋ ਇਹਦੇ ਨਾਲ ਹੀ ਪ੍ਰਚਾਰ ਵਧਣਾ ਹੈ ਪ੍ਰਚਾਰ ਵਿਧਾਨ ਦੇ ਨਾਲ ਹੀ ਵਧਣਾ ਹੈ ਕੋਈ ਵੀ ਸਮਾਜ ਹੈ ਕੋਈ ਵੀ ਧਾਰਮਿਕ ਜਗ੍ਹਾ ਹੈ ਉੱਥੇ ਦੇ ਜਿਹੜੇ ਲੋਕ ਨੇ ਉੱਚ ਸ਼ਰਧਾ ਰੱਖਦੇ ਨੇ ਉਹੀ ਉਸ ਚੀਜ਼ ਨੂੰ ਵਧਾਉਂਦੇ ਨੇ ਤਾਂ ਆਪਾਂ ਵੀ ਵਧਾ ਸਕਦੇ ਹਾਂ ਕੋਈ ਮੁਸ਼ਕਿਲ ਕੰਮ ਨਹੀਂ ਹੈ ਪਰ ਕੋਸ਼ਿਸ਼ ਕਰਨੀ ਹੈ ਤੇ ਕੋਸ਼ਿਸ਼ ਇਹ ਸਾਰਿਆਂ ਦੀ ਹੋਣੀ ਚਾਹੀਦੀ ਹੈ ਪੰਜਾਂ ਚੋਂ 1% ਜਾਂ ਅੱਧਾ ਪਰਸੈਂਟ ਇਦਾਂ ਦੇ ਲੋਕ ਹੈ ਜਿਹੜੇ ਹੱਲੇ ਕੋਸ਼ਿਸ਼ ਕਰਦੇ ਨੇ ਬਹੁਤ ਸਾਰੇ ਲੋਕ ਹੱਲੇ ਕੋਸ਼ਿਸ਼ ਨਹੀਂ ਕਰਦੇ ਉਹਨਾਂ ਨੂੰ ਵੀ ਕੋਸ਼ਿਸ਼ ਜ਼ਰੂਰ ਕਰਨੀ ਚਾਹੀਦੀ ਹੈ ਜੋ ਬੋਲੇ ਸੋ ਨਿਰਭੈ ਭਗਵਾਨ वाल्मीकि महाराज की जय